ਟੱਮਕਾਂ ਅਤੇ ਢੋਲਾਂ ਦੀ ਗੂੰਜ ਵਿੱਚ ਪਿੰਡ ਅਗੰਮਪੁਰ ਦਾ ਦੋ ਰੋਜ਼ਾ ਛਿੰਝ ਮੇਲਾ ਅੱਜ ਸ਼ੁਰੂ ਹੋ ਗਿਆ ਹੈ। 30 ਅਤੇ 31 ਅਕਤੂਬਰ ਨੂੰ 2 ਦਿਨ ਚੱਲਣ ਵਾਲੇ ਇਸ ਛਿੰਝ ਮੇਲੇ ਵਿੱਚ ਦੇਸ਼ ਦੇ ਵੱਖ-ਵੱਖ ਭਾਗਾਂ ਤੋਂ ਪਹਿਲਵਾਨ ਆ ਰਹੇ ਹਨ ਅਤੇ ਇਸ ਮੇਲੇ ਵਿੱਚ ਅਗੰਮਪੁਰ ਸਮੇਤ ਲਾਗਲੇ ਪਿੰਡਾਂ ਦੇ ਛਿੰਝ ਦੇਖਣ ਦੇ ਸ਼ੌਕੀਨ ਸ਼ਿਰਕਤ ਕਰ ਰਹੇ ਹਨ ਅਤੇ ਮੱਲਾਂ ਲਈ ਅਖਾੜਾ ਤਿਆਰ ਕੀਤਾ ਜਾ ਚੁੱਕਿਆ ਹੈ ਅਤੇ ਟੱਮਕਾਂ ਤੇ ਢੋਲਾਂ ਦੀ ਗੂੰਜ ਸੁਣਾਈ ਦੇ ਰਹੀ ਹੋਵੇਗੀ ਆਪ ਨੂੰ। ਸੁਣੋ ਇਸ ਗੂੰਜ ਨੂੰ। ਇਹ ਦੱਸਣ ਵਾਸਤੇ ਹੈ ਲਾਗਲੇ ਪਿੰਡਾਂ ਨੂੰ ਵੀ ਛਿੰਝ ਸ਼ੁਰੂ ਹੋਣ ਜਾ ਰਹੀ ਹੈ। ਫਟਾਫਟ ਅਖਾੜੇ ਮੈਦਾਨ ਵਿੱਚ ਛਿੰਝ ਦੇਖਣ ਲਈ ਪਹੁੰਚ ਜਾਓ। ਥੋੜ੍ਹੀ ਦੇਰ ਬਾਅਦ ਪਹਿਲਵਾਨ ਅਖਾੜੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਹਨ ਅਤੇ ਘੋਲ ਸ਼ੁਰੂ ਹੋਣ ਵਾਲਾ ਹੈ। ਦਰਸ਼ਕ ਵੀ ਹੌਲੀ ਹੌਲੀ ਪਿੰਡ ਅਗੰਮਪੁਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪਹੁੰਚ ਰਹੇ ਹਨ। ਛਿੰਝ ਮੇਲਾ, ਛਿੰਝ ਦੇਖਣ ਦੇ ਸ਼ੌਕੀਨ ਪਿੰਡਾਂ ਵਿੱਚ ਮੌਜੂਦ ਹਨ।